ਜਦੋਂ 84 ਹੋਈ ਆ, ਦੇਖੋ, ਮੈਂ ਇਹਨੂੰ ਹਮੇਸ਼ਾ ਕੰਡੈਮ ਕਰਦੀ ਹਾਂ ਵੀ ਬਹੁਤ ਮੰਦਭਾਗਾ ਹੈ ਜੋ 84 ਦੇ ਵਿੱਚ ਹੋਇਆ ਹੈ, ਇਹ ਕਦੇ ਵੀ ਇਤਿਹਾਸ ਦੇ ਵਿੱਚ ਹੋਵੇ ਨਾ। ਤੋ ਪਾਰਲੀਮੈਂਟ ਦੇ ਵਿੱਚ ਜੇ ਕੋਈ ਅਜਿਹੀ ਪਾਰਟੀ ਹੈ ਜਿਹਨੇ ਮਾਫੀ ਮੰਗੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਵੱਡਾ ਤਾਂ ਕੋਈ ਨਹੀਂ ਹੁੰਦਾ। ਉਸ ਟਾਈਮ ਤਾਂ ਜਦੋਂ ਪ੍ਰਧਾਨ ਮੰਤਰੀ ਜੀ ਨੇ ਮਾਫੀ ਮੰਗੀ, ਪੂਰੀ ਪਾਰਟੀ ਵੱਲੋਂ ਮਾਫੀ ਮੰਗੀ ਗਈ। ਔਰ ਰਾਹੁਲ ਗਾਂਧੀ ਜੀ ਤਾਂ ਮਾਈਨੋਰਿਟੀਜ਼, ਪੰਜਾਬੀਆਂ ਤੇ ਸਿੱਖਾਂ ਦੇ ਨਾਲ ਹਮੇਸ਼ਾ ਖੜ੍ਹੇ ਨੇ, ਕਿਉਂਕਿ ਪੰਜਾਬੀਆਂ ਨੂੰ ਇੱਕ ਪੰਜਾਬੀ ਪ੍ਰਧਾਨ ਮੰਤਰੀ ਹੋਣਾ ਤੇ ਇੱਕ ਪੰਜਾਬੀ ਨੂੰ ਹੀ ਰਾਸ਼ਟਰਪਤੀ ਵੀ ਬਣਾਇਆ ਜਾਣਾ, ਤਾਂ ਇਹ ਦਰਸਾਉਂਦਾ ਹੈ ਕਿ ਕਾਂਗਰਸ ਪਾਰਟੀ ਦੇ ਦਿਲ ਦੇ ਵਿੱਚ, ਮਨ ਦੇ ਵਿੱਚ ਸਿੱਖਾਂ ਲਈ, ਪੰਜਾਬੀਆਂ ਲਈ ਬਹੁਤ ਸਤਿਕਾਰ ਹੈ, ਪ੍ਰੇਮ ਹੈ। ਔਰ ਇਸੇ ਦਾ ਹੀ ਇੱਕ ਐਗਜ਼ਾਮਪਲ ਕਹਿ ਸਕਦੇ ਹਾਂ ਕਿ ਜਦੋਂ ਪਿਛਲੇ ਸਾਲ ਰਾਹੁਲ ਗਾਂਧੀ ਜੀ ਆ ਕੇ ਸ਼੍ਰੀ ਹਰਿਮੰਦਰ ਸਾਹਿਬ ਬਿਨਾਂ ਕੋਈ ਮੀਡੀਆ ਦਾ ਉਹ ਲਿੱਤੇ ਆ ਕੇ 2 ਦਿਨ ਸੇਵਾ ਕਰਕੇ ਗਏ ਨੇ, ਤਾਂ ਉਹਨਾਂ ਦੇ ਮਨ ਦੇ ਵਿੱਚ ਜੋ ਸਿੱਖਾਂ ਦੇ ਲਈ ਸਦਭਾਵਨਾ, ਪਿਆਰ ਤੇ ਮੁਹੱਬਤ ਹੈ, ਇਸ ਚੀਜ਼ ਨੂੰ ਆਪਾਂ ਝੁਠਲਾ ਨਹੀਂ ਸਕਦੇ। ਮੰਦਭਾਗਾ ਕੁਛ ਨਹੀਂ ਹੋ ਸਕਦਾ। ਔਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਵੀ ਜੋ ਉਹ ਹੋਇਆ ਕਦੇ, ਮਤਲਬ ਉਹਦੀ ਭਰਪਾਈ ਹੈ ਨਹੀਂ, ਜੋ ਉਹ ਹਾਲਾਤ ਸੀਗੇ। ਪਰ ਅੱਜ ਦੇ ਜੋ ਹਾਲਾਤ ਨੇ, ਜੇ ਹਰ ਚੀਜ਼ ਦੇ ਵਿੱਚ, ਔਰ ਮੈਂ ਪੰਜਾਬ ਦੀ ਤਹਿ ਦਿਲੋਂ ਧੰਨਵਾਦੀ ਹਾਂ ਕਿ 84 ਨੂੰ ਸਾਈਡ ਕਰਕੇ ਵੀ ਪੰਜਾਬ ਨੇ ਕਾਂਗਰਸ ਤੇ ਆਪਦਾ ਵਿਸ਼ਵਾਸ ਦਿਖਾਇਆ, ਕਿਉਂਕਿ ਉਹ ਹਾਲਾਤ ਹੀ ਕੁਛ ਅਜਿਹੇ ਬਣੇ ਸੀਗੇ। ਮੈਂ ਹੁਣ ਫੇਰ ਪੁਰਾਣੀਆਂ ਗੱਲਾਂ ਕਰੂੰਗੀ ਤਾਂ ਉਹ ਸਹੀ ਨਹੀਂ ਹੈ। ਪੰਜਾਬ ਨੂੰ ਜੋ ਅੱਜ ਪੁਰਾਣਾ, ਜੋ ਅੱਜ ਹਾਲਾਤ ਨੇ, ਜੋ ਅੱਜ ਨਫ਼ਰਤ ਫੈਲਾਈ ਜਾ ਰਹੀ ਹੈ, ਇਹਦੇ ਤੇ ਗੱਲ ਕਰੋ। ਪੰਜਾਬ ਨੇ ਤਾਂ ਬੀਜੇਪੀ ਦੀ ਵਿਚਾਰਧਾਰਾ ਨੂੰ ਰਿਜੈਕਟ ਕੀਤਾ। ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਜਾਂ ਆਪਦੇ ਡਿਬੇਟ 'ਚ ਕਹਿੰਦੀ ਸੀਗੀ ਵੀ ਜ਼ੀਰੋ ਅੰਡਾ ਬੀਜੇਪੀ ਦਾ ਆਏਗਾ ਔਰ ਜ਼ੀਰੋ ਅੰਡਾ ਹੀ ਬੀਜੇਪੀ ਦਾ ਆਇਆ। ਜੇ ਉਹ ਵਿਚਾਰਧਾਰਾ ਇੰਨੀ ਚੰਗੀ ਸੀ ਤਾਂ ਪੰਜਾਬ ਵਾਲੇ ਅਪਣਾ ਲੈਂਦੇ, ਤੇ ਪੰਜਾਬ ਨੇ ਕਾਂਗਰਸ ਤੇ ਆਪਦਾ ਵਿਸ਼ਵਾਸ ਦਿਖਾਇਆ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਹਮੇਸ਼ਾ ਉਮੀਦਾਂ ਤੇ ਖਰੇ ਉਤਰੀਏ।
ਮੈਮ, ਬੀਜੇਪੀ ਦੀ ਗੱਲ ਕਰਦੇ, 9% ਤੋਂ 18% ਵੋਟ ਹੋ ਗਈ, ਡਬਲ ਹੋ ਗਈ ਉਹਨਾਂ ਦੀ ਵੋਟ। ਤੇ ਹੌਲੀ ਹੌਲੀ ਇਹ ਪ੍ਰਚਾਰ ਚੱਲਦਾ ਕਿ 50,000 ਬੰਦਾ ਇੱਥੇ ਜੋੜਨਾ ਹੈ, ਕਰਦੇ ਕਰਦੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਜਿੰਨਾ ਜ਼ਿਆਦਾ ਮਤਲਬ ਕਹਿੰਦੇ ਕਿ ਪੋਲਰਾਈਜੇਸ਼ਨ ਹੋ ਰਿਹਾ, ਉਹਨਾਂ ਨੂੰ ਫਾਇਦਾ ਹੋ ਰਿਹਾ।
ਦੇਖੋ, ਉਹਨਾਂ ਦਾ ਕੰਮ ਹੀ ਹੈ ਪੋਲਰਾਈਜੇਸ਼ਨ ਕਰਨਾ। ਜੇ ਮੈਂ ਐਜ਼ ਅ ਟੂਲ ਪੋਲਰਾਈਜੇਸ਼ਨ ਦੇ ਵਿੱਚ ਖੜੂੰਗੀ ਤਾਂ ਪੋਲਰਾਈਜੇਸ਼ਨ ਹੋਊਗੀ। ਉਹ ਪੋਲਰਾਈਜੇਸ਼ਨ ਕਿਉਂਕਿ ਉਹ ਨਫ਼ਰਤ ਫੈਲਾ ਰਹੇ ਨੇ, ਉਹ ਨਫ਼ਰਤ ਫੈਲਾ ਰਹੇ ਨੇ, ਅਸੀਂ ਮੁਹੱਬਤ ਦੀ ਗੱਲ ਕਰਾਂਗੇ, ਅਸੀਂ ਮੁਹੱਬਤ ਫੈਲਾਵਾਂਗੇ। ਔਰ ਦੁਨੀਆ ਤੇ ਕੋਈ ਵੀ ਅਜਿਹੀ ਤਾਕਤ ਨਹੀਂ ਗੀ ਜਿਹੜੀ ਮੁਹੱਬਤ ਤੋਂ ਤਕੜੀ ਹੋਵੇ, ਔਰ ਮੁਹੱਬਤ ਹਮੇਸ਼ਾ ਹੀ ਅਖੀਰ 'ਚ ਜਿੱਤਦੀ ਹੋਈ ਹੈ।
ਮੈਡਮ, ਇੱਕ ਚੀਜ਼ ਹੈ।
ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਮੈਂ ਸਵਾਗਤ ਕਰਦੀ ਹਾਂ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਇੰਨੇ ਛੋਟੇ ਜਿਹੇ ਨੋਟਿਸ ਤੇ ਤੁਸੀਂ ਸਾਰੇ ਆਏ। ਗੱਲ ਕਰੀਏ, ਗੱਲ ਹੈ ਰਾਹੁਲ ਗਾਂਧੀ ਜੀ ਦੀ ਜਿਹੜੀ ਯੂਐਸ ਦੀ ਵਿਜ਼ਿਟ ਹੈ, ਜਿਹਦੇ ਵਿੱਚ ਉਹ ਵੱਖ-ਵੱਖ ਯੂਨੀਵਰਸਿਟੀਜ਼ ਦੇ ਵਿੱਚ ਜਾ ਕੇ ਉਹਨਾਂ ਨੇ ਵੱਖ-ਵੱਖ ਸਟੂਡੈਂਟਸ ਦੇ ਨਾਲ ਇੰਟਰੈਕਸ਼ਨ, ਗੱਲਬਾਤ ਕੀਤੀ ਹੈ ਤੇ ਉਹਨਾਂ ਦੀਆਂ ਗੱਲਾਂ ਨੂੰ ਕਿਸ ਤਰੀਕੇ ਦੇ ਨਾਲ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ, ਕੋਈ ਗੱਲ ਅੱਗੇ ਚੱਕੀ ਜਾਂਦੀ ਹੈ, ਮਿਸ ਇੰਟਰਪ੍ਰੀਟੇਸ਼ਨ ਜਿਹਦੀ ਕੀਤੀ ਜਾ ਰਹੀ ਹੈ, ਉਸ ਵਿਸ਼ੇ ਤੇ ਅੱਜ ਮੈਂ ਪ੍ਰੈਸ ਕਾਨਫਰੰਸ ਰੱਖੀ ਹੈ ਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਗੱਲਬਾਤ ਦੋ ਵਿਚਾਰਧਾਰਾਵਾਂ ਦੀ ਹੈ। ਇੱਕ ਪਾਸੇ ਉਹ ਨੇਤਾ ਹੈ ਜਿਹੜਾ ਕਹਿੰਦਾ, "ਮੈਂ नफ़रत के बाज़ार में मोहब्बत की दुकान ਖੋਲ੍ਹਣੀ ਹੈ।" ਦੂਜੇ ਪਾਸੇ ਉਹ ਨੇਤਾ ਨੇ, ਉਹ ਸੋਚ ਵਿਚਾਰਧਾਰਾ ਹੈ ਜਿਹੜੀ ਕਹਿੰਦੀ ਹੈ ਵੀ ਮੈਂ ਲੋਕਾਂ ਨੂੰ ਵੱਖ-ਵੱਖ ਕਰਕੇ, ਜਾਤ ਪਾਤ ਧਰਮ ਤੇ ਵੰਡ ਕੇ, ਊਚ ਨੀਚ ਦੇ ਹਾਲਾਤ ਵੰਡ ਕੇ, ਨਫ਼ਰਤ ਫੈਲਾ ਕੇ ਗੱਲ ਕਰਨੀ ਹੈ। ਗੱਲ ਸਿਰਫ ਇਹੀ ਵਿਚਾਰਧਾਰਾਵਾਂ ਦੀ ਹੈ, ਜਿਹੜੀ ਕਿ ਵੱਖ-ਵੱਖ ਥਾਂ ਤੇ ਰਾਹੁਲ ਗਾਂਧੀ ਜੀ ਨੇ ਜਦੋਂ ਇੰਟਰੈਕਸ਼ਨ, ਗੱਲਬਾਤ ਕੀਤੀ ਹੈ, ਉਹਦੇ ਵਿੱਚ ਇੱਕ ਗੱਲ ਜਿਹੜੀ ਨਿਕਲ ਕੇ ਆਈ ਸੀਗੀ, ਪੰਜਾਬ ਦੇ ਵਿਸ਼ੇ ਦੇ ਉੱਤੇ ਸੀਗੀ। ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਜਾਂ ਉਹਨਾਂ ਦੀ ਇੰਟਰੈਕਸ਼ਨ ਨੂੰ ਚਾਰ ਪੰਜ ਵਾਰ ਬੜੇ ਧਿਆਨ ਨਾਲ ਸੁਣਿਆ। ਧਿਆਨ ਨਾਲ ਸੁਣਿਓ, ਗੱਲ ਕੀ ਹੈ। ਗੱਲ ਉਹ ਕਰ ਰਹੇ ਨੇ, ਉਹਨਾਂ ਨੇ ਸ਼ੁਰੂਆਤ ਕੀਤੀ, ਕਹਿੰਦੇ ਮੇਰੇ ਸੰਵਿਧਾਨ ਨੂੰ, ਮੇਰੇ ਦੇਸ਼ ਦੇ ਸੰਵਿਧਾਨ ਨੂੰ ਖਤਰਾ ਸੀਗਾ, ਖਤਰਾ ਹੈ ਇਸ ਵਿਚਾਰਧਾਰਾ ਤੋਂ, ਕਿਉਂਕਿ ਸੰਵਿਧਾਨ ਦਾ ਪਹਿਲਾ ਅੱਖਰ ਜਿਹੜਾ ਹੈ ਸੰਵਿਧਾਨ ਦੇ ਵਿੱਚ ਕਹਿੰਦਾ ਹੈ ਕਿ ਭਾਰਤ ਕੀ ਹੈ? India, that is Bharat, shall be a union of states. Bharat ਜਿਹੜਾ ਮੇਰਾ ਦੇਸ਼ ਹੈ, ਇਹ ਯੂਨੀਅਨ ਆਫ ਸਟੇਟਸ ਹੈ। ਇਹਦੇ ਵਿੱਚ ਸਾਰੀਆਂ ਸਟੇਟਸ ਜੁੜ ਕੇ ਇੱਕ ਭਾਰਤ, ਇੱਕ ਫੁੱਲ ਦਾ ਇੱਕ ਗੁਲਦਸਤਾ ਬਣਦੀਆਂ ਨੇ। ਤੇ ਉਹ ਸਟੇਟ ਦੇ ਵਿੱਚ ਕੋਈ ਸਟੇਟ ਇਹੋ ਜਿਹੀ ਨਹੀਂ ਹੈ ਜਿਹੜੀ ਵੱਡੀ ਹੈ, ਉੱਚੀ ਹੈ, ਸੁੱਚੀ ਹੈ। ਸਾਰੀਆਂ ਸਟੇਟਸ ਇਕੁਅਲ ਨੇ, ਸਾਰੀਆਂ ਸਟੇਟਸ ਇਕੁਅਲ ਨੇ, ਉਹ ਸਟੇਟਸ ਦੇ ਲੋਕ ਇਕੁਅਲ ਨੇ। ਉਹਨਾਂ ਨੇ ਪੰਜਾਬ ਦੀ ਐਗਜ਼ਾਮਪਲ ਦਿੱਤੀ ਵੀ ਪੰਜਾਬ ਇੱਕ ਪੰਜਾਬ ਨਾਮ ਨਹੀਂ ਹੈ, ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪਿਆਰ, ਉਹਨਾਂ ਦੀ ਬੋਲੀ, ਉਹਨਾਂ ਦੇ ਸੰਸਕਾਰ, ਉਹਨਾਂ ਦੇ ਟ੍ਰੈਡੀਸ਼ਨ, ਉਹਨਾਂ ਦਾ ਕਲਚਰ, ਇਹ ਸਾਰਾ ਜੁੜ ਕੇ ਪੰਜਾਬ ਬਣਦਾ। ਸੇਮ ਇਸੇ ਤਰੀਕੇ ਦੇ ਨਾਲ ਉਹਨੇ ਕੇਰਲਾ ਦੀ, ਉਹਨਾਂ ਦੇ ਹੋਰ ਸਟੇਟਸ ਦੀ ਐਗਜ਼ਾਮਪਲ ਦਿੱਤੀ ਹੈ ਕਿ ਇਹ ਸਾਰੇ ਜੁੜ ਕੇ ਜਿਹੜੇ ਨੇ, ਕਿਉਂਕਿ ਮੁਹੱਬਤ ਦੇ ਨਾਲ ਰਹਿੰਦੇ ਨੇ ਤੇ ਇਹ ਸਾਰਾ ਆਪਦੇ ਸਟੇਟਸ ਬਣਦੇ ਨੇ, ਜਿਹਦੇ ਵਿੱਚ ਸਾਰੇ ਧਰਮਾਂ ਨੂੰ, ਸਾਰੇ ਮਾਈਨੋਰਿਟੀਜ਼ ਨੂੰ, ਸਾਰਿਆਂ ਨੂੰ ਇਕੱਠੇ ਹੋ ਕੇ ਰਹਿਣ ਦੀ ਇਜਾਜ਼ਤ ਹੈ ਤੇ ਬਰਾਬਰੀ ਹੈ। ਤੇ ਦੂਜੇ ਪਾਸੇ ਜਿਹੜੇ ਲੋਕ ਇੱਕ ਧਰਮ ਨੂੰ, ਇੱਕ ਨੇਸ਼ਨ ਨੂੰ, ਜਿਹੜੇ ਵਿਚਾਰਧਾਰਾ ਲੈ ਕੇ ਚੱਲੇ ਨੇ, one nation, one election, one religion, one language, ਜੇ ਮੈਂ ਅੱਜ ਪੰਜਾਬ ਦੇ ਵਿੱਚ ਬੈਠੀ ਹਾਂ, ਜੇ ਮੈਨੂੰ ਕੋਈ ਕਵੇ ਵੀ ਪੰਜਾਬੀ ਵੱਡੀ, ਤੁਹਾਡੀ ਮਾਂ ਬੋਲੀ ਪੰਜਾਬੀ ਨਹੀਂ, ਆਹ ਦੂਜੀ ਬੋਲੀ ਹੋਏਗੀ, ਤਾਂ ਮੈਂ ਉਸ ਗੱਲ ਨੂੰ ਸਿਰੇ ਤੋਂ ਨਕਾਰਦੀ ਹਾਂ। ਇਹੀ ਗੱਲ ਰਾਹੁਲ ਗਾਂਧੀ ਜੀ ਨੇ ਕਹੀ ਆ ਵੀ ਤੁਹਾਡੇ ਦੇਸ਼, ਤੁਹਾਡੇ ਪ੍ਰਦੇਸ਼ ਦੇ ਵਿੱਚ ਤੁਹਾਡੀ ਮਾਂ ਬੋਲੀ ਜਿਹੜੀ ਆ ਸਭ ਤੋਂ ਉੱਪਰ ਹੈ, ਤੁਸੀਂ ਕਿਸ ਤਰੀਕੇ ਦੇ ਨਾਲ ਰਹਿਣਾ ਚਾਹੁੰਦੇ ਹੋ? ਔਰ ਉਹਨਾਂ ਨੇ ਐਗਜ਼ਾਮਪਲ ਦਿੱਤੇ, ਇੱਕ ਸਿੱਖ ਨੂੰ ਉਹਦਾ ਨਾਮ ਪੁੱਛਿਆ ਵੀ ਭਾਈ ਤੂੰ ਦੱਸ ਤੇਰਾ ਨਾਮ ਕੀ ਹੈ, ਨਾਂ ਦੱਸ, ਤੇ ਜੇ ਤੈਨੂੰ ਕੜਾ ਕਿਰਪਾਨ ਪਾਉਣ ਦੀ, ਗੁਰਦੁਆਰਾ ਜਾਣ ਦੀ ਇਜਾਜ਼ਤ ਨਾ ਹੋਵੇ, ਜੇ ਇਹ ਵਿਚਾਰਧਾਰਾ ਇਸੇ ਤਰੀਕੇ ਦੇ ਨਾਲ ਚੱਲਦੀ ਰਹੀ ਤਾਂ ਇਹ ਇਜਾਜ਼ਤ ਵੀ ਹੋ ਸਕਦਾ ਤੁਹਾਨੂੰ ਲੈਣੀ ਪਵੇ। ਔਰ ਇਹਦਾ ਐਗਜ਼ਾਮਪਲ ਅਸੀਂ ਡੱਲੇਵਾਲ ਜੀ ਤੇ ਸਿਰਸਾ ਜਿਹੜੇ ਕਿਸਾਨ ਲੀਡਰ ਨੇ, ਉਹਨਾਂ ਨੂੰ ਏਅਰਪੋਰਟ ਤੇ 4-4 ਘੰਟੇ ਰੋਕਿਆ ਗਿਆ ਤੇ ਜਾਣ ਨਹੀਂ ਦਿੱਤਾ ਗਿਆ। ਇਹ ਬਹੁਤ ਹੁਣ ਐਗਜ਼ਾਮਪਲ ਇਹ ਹੋ ਕੇ ਹਟੀ ਹੈ ਜੋ ਹਾਲਾਤ ਦੇਸ਼ ਦੇ ਬਣੇ ਹੋਏ। ਹੁਣ ਗੱਲ ਸਭ ਤੋਂ ਮੰਦਭਾਗੀ ਗੱਲ ਹੈ ਜਿਹੜੀ ਤਰਵਿੰਦਰ ਸਿੰਘ ਮਰਵਾਹਾ, ਜਿਸ ਕਰਕੇ ਮੈਂ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ, ਜਿਨ੍ਹਾਂ ਨੇ ਕਿਹਾ ਵੀ ਰਾਹੁਲ ਗਾਂਧੀ ਦਾ ਉਹੀ ਹਾਲ ਹੋਏਗਾ ਜੋ ਉਹਨਾਂ ਦੀ ਦਾਦੀ ਦਾ ਹੋਇਆ। ਸਰੇਆਮ ਲੀਡਰ ਆਫ ਆਪੋਜੀਸ਼ਨ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ। ਪਹਿਲਾਂ ਤਾਂ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਵੀ ਮੈਂ ਪਰਚਾ ਦਰਜ ਕਰਾਵਾਂ ਇੱਥੇ ਥਾਣੇ ਦੇ ਵਿੱਚ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰਾਵਾਂ। ਪਰ ਫਿਰ ਕਿਉਂਕਿ ਮੈਂ ਜਿਹੜੀ ਵਿਚਾਰਧਾਰਾ ਨਾਲ ਸਹਿਮਤ ਨਾਲ ਖੜ੍ਹੀ ਆ, ਉਹ ਕਹਿੰਦੀ ਆ ਅਹਿੰਸਾ, ਸਦਭਾਵਨਾ ਤੇ ਸੱਤਿਆਗ੍ਰਹਿ ਕਰੋ, ਪਿਆਰ ਨਾਲ ਰਹੋ। ਮੇਰਾ ਲੀਡਰ ਕਹਿੰਦਾ ਮੈਂ ਮੁਹੱਬਤ ਕੀ ਦੁਕਾਨ ਖੋਲ੍ਹਣੀ ਆ, ਤਾਂ ਨਫ਼ਰਤ ਨੂੰ ਨਫ਼ਰਤ ਦੇ ਨਾਲ ਨਹੀਂ ਕੱਟਿਆ ਜਾ ਸਕਦਾ। ਨਫ਼ਰਤ ਜੇ ਖਤਮ ਕਰਨੀ ਹੈ ਤਾਂ ਉਹਦੇ ਲਈ ਮੁਹੱਬਤ ਜ਼ਰੂਰੀ ਹੈ। ਸੋ ਮੈਂ ਆਹ ਗੈਟ ਵੈਲ ਸੂਨ ਦਾ ਜਿਹੜਾ ਬੁਕੇ ਆ, ਤਰਵਿੰਦਰ ਸਿੰਘ ਮਰਵਾਹਾ ਜਿਹੜੇ ਬੀਜੇਪੀ ਦੇ ਦਿੱਲੀ ਤੋਂ ਐਕਸ ਐਮਐਲਏ ਰਹੇ ਆ ਔਰ ਜਿਹੜੇ ਕਿ ਇੰਨਾ ਕੁ ਨਫ਼ਰਤ ਫੈਲਾਉਣਾ ਚਾਹੁੰਦੇ ਆ, ਮੈਂ ਉਹਨਾਂ ਨੂੰ ਇਹ ਬੁਕੇ ਭੇਜ ਰਹੀ ਹਾਂ ਕਿ ਸੱਚੇ ਪਾਤਸ਼ਾਹ ਪਰਮਾਤਮਾ ਉਹਨਾਂ ਨੂੰ ਸਤਬੁੱਧੀ ਬਖਸ਼ੇ ਤੇ ਸਿਆਣਾ ਕਰੇ ਕਿ ਨਫ਼ਰਤ ਫੈਲਾਉਣ ਦੇ ਨਾਲ ਪੰਜਾਬ ਕੀ, ਭਾਰਤ ਕੀ, ਮੇਰੇ ਦੇਸ਼ ਦੀ ਤਰੱਕੀ ਨਹੀਂ ਹੋ ਸਕਦੀ ਹੈਗੀ। ਕਿਸੇ ਦੀ ਵਿਚਾਰਧਾਰਾ ਨੂੰ ਜੇ ਅੱਗੇ ਲਿਜਾਣਾ ਹੈ ਤੇ ਜੇ ਦੇਸ਼ ਨੇ ਅੱਜ ਜਵਾਬ ਦਿੱਤਾ ਹੈ ਨਫ਼ਰਤ ਨੂੰ ਕਿ ਨਫ਼ਰਤ ਨਹੀਂ, ਸਾਨੂੰ ਮੁਹੱਬਤ ਚਾਹੀਦੀ ਹੈ। ਤੇ ਮੈਂ ਅਰਦਾਸ ਕਰਾਂਗੀ ਸੱਚੇ ਪਾਤਸ਼ਾਹ ਅੱਗੇ ਕਿ ਤਰਨਵੀਰ ਸਿੰਘ ਮਰਵਾਹਾ ਨੂੰ ਸਦਬੁੱਧੀ ਬਖਸ਼ਣ ਤੇ ਉਹ ਇਸ ਤਰੀਕੇ ਦੇ ਨਫ਼ਰਤੀ ਬਿਆਨ ਨੇ ਜਿਹੜੇ ਨਫ਼ਰਤੀ ਬਿਆਨ ਨਾ ਫੈਲਾਉਣ, ਗੱਲਾਂ ਨੂੰ ਤੋੜ ਮਰੋੜ ਕੇ ਜੋ ਬੀਜੇਪੀ ਕਰਦੀ ਆਈ ਹੈ, ਇਹ ਨਾ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ। ਕਿਸੇ ਦਾ ਕੋਈ ਸਵਾਲ ਹੈ ਤਾਂ।